ਸਤਿ ਸ਼੍ਰੀ ਅਕਾਲ ਜੀ, First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੀਆਂ ਸਾਰੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਆਨਲਾਈਨ ਹੈ ਜੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਨੰਬਰ ਚੱਲ ਰਿਹਾ, ਉਹ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਇਸ ਨੰਬਰ ਤੇ ਭੇਜਣਾ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਤੇ ਆਪਣਾ ਸੂਟ ਮੰਗਵਾ ਲੈਣਾ। ਸੂਟ ਤੁਹਾਡੇ ਘਰ ਤੱਕ ਆਊਗਾ। ਤੇ ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਬਹੁਤ ਬੰਬ ਸੂਟ ਰਹਿਣ ਵਾਲੇ ਨੇ ਅੱਜ ਦੇ। ਸਭ ਤੋਂ ਪਹਿਲਾ ਸੂਟ ਹੈ ਜਿਹੜਾ ਮਟਕਾ ਸਿਲਕ ਦਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਲਓ ਜੀ, ਪ੍ਰਿੰਟ ਵੀ ਬਹੁਤ ਪਿਆਰਾ। ਲਓ ਜੀ, ਮਟਕਾ ਸਿਲਕ ਦਾ ਸੂਟ ਹੈ, ਪ੍ਰਿੰਟ ਬਹੁਤ ਸੋਹਣਾ ਹੈ ਤੇ ਕਲਰ ਬਹੁਤ ਸੋਹਣਾ ਹੈ। ਆਹ ਲਓ, ਦੇਖੋ ਪ੍ਰਿੰਟ ਤੁਸੀਂ, ਕਾਫੀ ਜ਼ਿਆਦਾ ਚਿਨਾਰ ਬ੍ਰਾਂਡ ਦਾ ਮਟਕਾ ਸਿਲਕ ਦਾ ਸੂਟ। ਪ੍ਰਿੰਟ ਦੇਖੋ, ਬਹੁਤ ਜ਼ਿਆਦਾ ਪਿਆਰਾ ਹੈਗਾ ਜੀ ਇਹਦਾ, ਬਿਖਰਵਾਂ ਬਿਖਰਵਾਂ ਜਿਹਾ ਫਲਾਵਰ ਹੈਗਾ, ਅੱਜ ਕੱਲ੍ਹ ਇਹੀ ਚੱਲ ਰਹੇ ਨੇ। ਔਰ ਸਿਲਕ ਦੀ ਸਲਵਾਰ ਦੇ ਨਾਲ ਆਊਗਾ ਜੀ ਸੂਟ। ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਣਾ ਤੁਹਾਡਾ। ਅਗਰ ਸਟਿਚਿੰਗ ਵਗੈਰਾ ਕਰਾਉਣੀ ਹੈਗੀ ਹੈ, ਤੁਸੀਂ ਸਾਡੇ ਤੋਂ ਵੀ ਸਟਿਚਿੰਗ ਕਰਵਾ ਸਕਦੇ ਹੋ। ਸਾਢੇ ਬਾਈ ਸੌ ਦੇ ਵਿੱਚ ਸੂਟ ਆਊਗਾ ਜੀ ਇਹ, ਫ੍ਰੀ ਸ਼ਿਪਿੰਗ ਦੇ ਨਾਲ। ਠੀਕ ਹੈ ਜੀ, ਕਲਰ ਤੇ ਪ੍ਰਿੰਟ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਬਲੈਕ ਕਲਰ ਦੇ ਵਿੱਚ ਸੂਟ ਹੈਗਾ ਇਹ।
ਕਿੰਨੇ ਦਾ?
ਬਾਈ ਸੌ ਪੰਜਾਹ, ਡਬਲ ਟੂ ਫਾਈਵ ਜ਼ੀਰੋ। ਲਓ ਜੀ, ਨੈਕਸਟ ਸੂਟ ਹੈ ਜਿਹੜਾ, ਇਹਦੇ ਵਿੱਚ ਹੀ ਇੱਕ ਸੂਟ ਹੋਰ ਸੀਗਾ, ਆ ਪਿਆ। ਲਓ ਜੀ, ਦੋ ਸੂਟ ਨੇ ਆਪਣੇ ਕੋਲੇ ਮਟਕਾ ਸਿਲਕ ਦੇ ਵਿੱਚ। ਕਲਰ ਉਹ ਲਿਆਂਦੇ ਨੇ ਜਿਹੜੇ ਮੇਰੇ ਮਨ ਨੂੰ ਭਾਉਂਦੇ ਸੀ, ਜੋ ਮੈਨੂੰ ਚੰਗੇ ਲੱਗਦੇ ਸੀ। ਆ ਲਓ ਜੀ, ਇਹ ਵੀ ਮਟਕਾ ਸਿਲਕ ਦੇ ਵਿੱਚ ਹੀ ਸੂਟ ਹੈਗਾ, ਬਹੁਤ ਪਿਆਰਾ ਜਿਹਾ ਸੂਟ ਹੈ ਇਹ ਵੀ। ਇਹ 'ਚ ਨਾ ਕਲਰ ਕੁਝ ਕਹਿ ਜੀ ਨਹੀਂ ਸਕਦੇ ਆਪਾਂ ਕਿਹੜਾ ਕਲਰ ਹੋਊਗਾ ਇਹ। ਇਹ ਵੀ ਸਿਲਕ ਦੀ ਸਲਵਾਰ ਨਾਲ ਹੀ ਹੈ। ਲਓ, ਸਹੀ ਜਿਹਾ ਹੀ ਦੇਖ ਰਹੇ ਆ ਮੈਨੂੰ ਲੱਗਦਾ ਲਗਭਗ।
ਇੱਥੇ ਵੀ ਪ੍ਰਿੰਟ ਜਾਈ ਜਾਂਦਾ।
ਹਾਂ, ਇਹਦੇ ਵਿੱਚ ਵਿੱਚ ਹੈਗੀਆਂ ਲਾਈਨਾਂ ਜੀਆਂ ਤੇ ਕਲਰ ਸਹੀ ਆ ਰਿਹਾ ਹੋਣਾ।
ਹੂੰ ਹੂੰ ਹੂੰ।
ਹੂੰ ਕਾਫੀ ਸੋਹਣਾ ਕਲਰ ਹੈਗਾ ਜੀ ਇਹ।
ਸਹੀ ਆ।
ਮੈਨੂੰ ਦੱਸਣਾ ਨਹੀਂ ਆਉਂਦਾ ਕਿਹੜਾ ਕਲਰ ਹੈ, ਕਲਰ ਬਹੁਤ ਸੋਹਣਾ।
ਹੂੰ।
ਬਾਈ ਸੌ ਪੰਜਾਹ। ਦੋ ਸੂਟ ਹੈਗੇ ਨੇ ਆਪਣੇ ਕੋਲੇ ਮਟਕਾ ਸਿਲਕ ਦੇ। ਲਓ ਵੀ, ਹੁਣ ਮੈਂ ਤੁਹਾਨੂੰ ਗਲਾਸ ਸਿਲਕ ਦੇ ਸੂਟ ਦਿਖਾਉਂਗੀ। ਮੈਂ ਓਨੇ ਕੁ ਲੈ ਕੇ ਆਉਣੀ ਆ ਜਿਹੜੇ ਮੈਨੂੰ ਇੱਕਦਮ ਅਪੀਲ ਕਰ ਜਾਂਦੇ ਆ ਵੀ ਆਹ ਹੀ ਸੂਟ ਲੈਣਾ। ਉਹ ਚਾਹੀਦੇ ਜਿੱਥੇ ਮੈਨੂੰ ਮਾੜਾ ਜਿਹਾ ਵੀ ਸੋਚਣਾ ਪੈ ਗਿਆ, ਉਹ ਸੂਟ ਆਪਾਂ ਚੱਕਦੇ ਨਹੀਂ। ਲਓ ਜੀ, ਇਹ ਵਾਲਾ ਸੂਟ ਹੈਗਾ ਗਲਾਸ ਸਿਲਕ ਦੇ ਵਿੱਚ, ਇੰਨਾ ਕੁ ਪਿਆਰਾ ਕਲਰ ਤੇ ਪ੍ਰਿੰਟ ਹੈਗਾ ਨਾ। ਅਨੀਅਨ ਜੇ ਸ਼ੇਡ ਦੀ ਸਲਵਾਰ ਹੈਗੀ ਹੈ, ਐਗਜ਼ੈਕਟ ਮੈਨੂੰ ਅਨੀਅਨ ਸ਼ੇਡ ਹੀ ਲੱਗ ਰਿਹਾ ਇਹ। ਔਰ ਬਹੁਤ ਪਿਆਰਾ ਸੂਟ ਬਣ ਕੇ ਰੈਡੀ ਹੋਣਾ ਇਹ, ਸਰਦਾਰੀ ਲੁੱਕ ਦਾ ਸੂਟ ਹੈ ਜੀ। ਅਠਾਰਾਂ ਸੌ ਪਚਾਨਵੇਂ ਦੇ ਵਿੱਚ ਮਿਲ ਜੂਗਾ। ਪਹਿਲਾਂ ਇਹਦੇ 'ਚ ਹੋਰ ਦੋ ਕਲਰ ਆਏ ਸੀ, ਉਹ ਜਾ ਚੁੱਕੇ ਨੇ ਤੇ ਇਸ ਵਾਰ ਆਪਾਂ ਨੂੰ ਇਹ ਵਾਲਾ ਕਲਰ ਮਿਲ ਗਿਆ। ਠੀਕ ਹੈ ਜੀ, ਅਠਾਰਾਂ ਸੌ ਪਚਾਨਵੇਂ ਦੇ ਵਿੱਚ ਗਲਾਸ ਸਿਲਕ ਦਾ ਸੂਟ। ਤੇ ਲਓ ਜੀ, ਆਹ ਵਾਲਾ ਦੇਖੋ ਤੁਸੀਂ, ਇਹ ਸੂਟ ਵੀ ਇੰਨਾ ਕੁ ਪਿਆਰਾ ਹੈ ਨਾ ਜੀ, ਬਸ ਪੁੱਛੋ ਹੀ ਨਾ।
ਐਂ ਲੱਗਦਾ ਵੀ ਹੁਣੇ ਹੀ ਸਵਾ ਕੇ ਪਾ ਲਈਏ, ਉਹ ਵਾਲੇ ਸੂਟ ਹੈ ਇਹ। ਰੀਵਾ ਬ੍ਰਾਂਡ ਦਾ ਸੂਟ ਹੈ ਜੀ ਇਹ। ਤੇ ਸਟੱਫ ਤਾਂ ਮੈਨੂੰ ਵੀ ਸਮਝ ਨਹੀਂ ਆ ਰਹੀ ਵੀ ਕੀ ਸਟੱਫ ਹੈਗਾ। ਬੜਾ ਸੋਹਣਾ ਸਟੱਫ ਹੈ, ਸੈਲਫ ਜਿਹਾ ਵਿੱਚ ਹੈਗਾ ਇਹਦੇ, ਜਿਵੇਂ ਬਰੋਕੇਟ ਟਾਈਪ ਨਹੀਂ ਹੁੰਦਾ, ਉਦਾਂ ਦਾ ਇਹ ਬੜਾ ਸੋਹਣਾ ਸੂਟ ਹੈ। ਸ਼ਾਈਨ ਬਹੁਤ ਸੋਹਣੀ ਆ ਰਹੀ ਹੈ ਔਰ ਇਹਦੇ ਵਿੱਚ ਇੱਕ ਸੈਲਫ ਜਿਹਾ ਪ੍ਰਿੰਟ ਆ ਰਿਹਾ ਵਿੱਚ, ਜਕਾਰਡ ਟਾਈਪ, ਜਿਵੇਂ ਜਕਾਰਡ ਨਹੀਂ ਹੁੰਦਾ ਕੱਪੜਾ, ਉਸ ਤਰ੍ਹਾਂ ਦਾ ਲੱਗ ਰਿਹਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ ਤੇ ਸਿਲਕ ਸਟੱਫ ਹੈਗਾ, ਬਹੁਤ ਹੀ ਪਿਆਰਾ ਹੈ। ਆਲ ਓਵਰ ਦੇ ਵਿੱਚ ਸੂਟ ਹੈ, ਅੰਬੀਆਂ ਅੰਬੀਆਂ ਵਾਲੇ ਪ੍ਰਿੰਟ ਆ ਜਿਹੜੇ, ਉਹ ਵੈਸੇ ਹੀ ਬਹੁਤ ਸੋਹਣੇ ਲੱਗਦੇ ਹੁੰਦੇ ਨੇ। ਔਰ ਕਲਰ ਮਜੰਟਾ ਤਾਂ ਨਹੀਂ ਹੈਗਾ, ਪਤਾ ਨਹੀਂ ਅਨੀਅਨ ਪਿੰਕ ਜਿਹਾ ਸੂਟ ਹੈਗਾ, ਬਹੁਤ ਸੋਹਣਾ। ਪ੍ਰਾਈਸ ਇੱਕੀ ਸੌ ਪਚੱਤਰ ਹੈ ਜੀ ਇਹਦੀ। ਪੰਜ ਮੀਟਰ ਸੂਟ ਆਊਗਾ, ਇੱਕੀ ਸੌ ਪਚੱਤਰ ਦੇ ਵਿੱਚ ਆਊਗਾ। ਅਗਰ ਮੇਰੀ ਮਰਜ਼ੀ ਦੇ ਸੂਟ ਪਾਉਣੇ ਆ ਤਾਂ ਬਾਏ ਕਰ ਸਕਦੇ ਹੋ। ਲਓ ਜੀ, ਇਹਦੇ ਵਿੱਚ ਅਗਲਾ ਕਲਰ ਦਿਖਾਉਣੀ ਆ ਤੁਹਾਨੂੰ। ਇਹ ਆਪਾਂ ਤਿੰਨ ਹੀ ਕਲਰ ਲਿਆਂਦੇ ਨੇ। ਆਹ ਦੇਖੋ, ਬਲੈਕ ਹੈ, ਕਹਿਣ ਨੂੰ ਇਹ ਬਲੈਕ ਹੈ, ਪਰ ਬਲੈਕ ਤੁਹਾਨੂੰ ਓਨਾ ਲੱਗ ਨਹੀਂ ਰਿਹਾ ਕਿਉਂਕਿ ਇਹਦੇ ਵਿੱਚ ਗੋਲਡਨ ਟੱਚ ਬਹੁਤ ਜ਼ਿਆਦਾ ਹੈ। ਆਹ ਲਓ।
ਬਲੈਕ ਹੈ ਨਹੀਂ, ਇਹ ਤਾਂ ਹੋਰ ਰੰਗ ਹੈ, ਹਰਾ ਜਿਹਾ।
ਨਹੀਂ ਹੈ ਤਾਂ ਇਹ ਬਲੈਕ ਹੀ, ਕਿਉਂਕਿ ਇਹਦੇ ਵਿੱਚ ਗੋਲਡਨ ਬੁਣਤੀ ਜੀ ਹੈ ਨਾ, ਤਾਂ ਕਰਕੇ ਇਹ ਬਲੈਕ ਨਹੀਂ ਲੱਗਦਾ।
ਹੂੰ।
ਤੇ ਬਹੁਤ ਪਿਆਰਾ ਲੱਗਦਾ ਸੂਟ, ਪ੍ਰਿੰਟ ਦੇਖ ਸਕਦੇ ਹੋ ਤੁਸੀਂ, ਔਰ ਜਦੋਂ ਪਾਉਂਗੇ ਤੁਸੀਂ ਦੇਖਿਓ ਫਿਰ ਕਿੰਨਾ ਸੋਹਣਾ ਲੱਗਣਾ ਸੂਟ ਇਹ। ਠੀਕ ਹੈ, ਤੇ ਇਹ ਸੂਟ ਵੀ ਮਿਲੂਗਾ ਜੀ ਤੁਹਾਨੂੰ ਇੱਕੀ ਸੌ ਪਚੱਤਰ ਦੇ ਵਿੱਚ, ਫ੍ਰੀ ਸ਼ਿਪਿੰਗ ਨਾਲ ਆ ਜਾਊਗਾ। ਬਹੁਤ ਜ਼ਿਆਦਾ ਪਿਆਰਾ ਸੂਟ ਹੈ।
ਦੁਪੱਟਾ ਲਵਾ ਸਕਦੇ ਹੋ।
ਕਈ ਭੈਣਾਂ ਨੇ ਕਹਿ ਦਿੰਦੀਆਂ ਨੇ ਅਸੀਂ ਤੁਹਾਡੀ ਮਰਜ਼ੀ ਦੇ, ਹੁਣੇ ਫੋਨ ਆ ਕੇ ਹਟਿਆ, ਕਹਿੰਦੇ ਤੁਹਾਡੀ ਪਸੰਦ ਦਾ ਸੂਟ ਮੰਗਾਉਣਾ। ਤੇ ਮੇਰੀ ਪਸੰਦ ਦੇ ਸੂਟ ਆ ਜਿਹੜੇ, ਉਹ ਸਾਰੇ ਮੇਰੀ ਪਸੰਦ ਦੇ ਹੀ ਹੁੰਦੇ ਨੇ ਜੋ ਵੀ ਮੈਂ ਲੈ ਕੇ ਆਉਣੀ ਆ, ਕਿਉਂਕਿ ਆਪਾਂ ਬਹੁਤ ਜ਼ਿਆਦਾ ਇਕੱਠ ਨਹੀਂ ਮਾਰਦੇ। ਬਸ ਉਹੀ ਸੂਟ ਹੁੰਦੇ ਨੇ ਜਿਹੜੇ ਮੈਨੂੰ ਇੱਕਦਮ ਅਪੀਲ ਕਰ ਗਏ ਤੇ ਮੈਂ ਚੱਕ ਲਏ ਬਸ। ਲਓ, ਬਹੁਤ ਸੋਹਣਾ ਕਲਰ ਇਹ ਹੈ, ਬੇਸ ਇਹਦਾ ਥੋੜਾ ਜਿਹਾ ਕਰੀਮ ਜਿਹਾ ਬੇਸ ਹੈਗਾ। ਆ ਲਓ ਜੀ, ਆਹ ਵਾਲਾ ਬੇਸ
ਹੂੰ।
ਠੀਕ ਹੈ। ਆ ਤੁਸੀਂ ਸਾਰਿਆਂ ਤੋਂ ਅਲੱਗ ਦਿਖਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦੇ ਪ੍ਰਿੰਟ ਆ ਜਿਹੜੇ ਉਹ ਤੁਸੀਂ ਪਾ ਸਕਦੇ ਹੋ। ਸਾਨੂੰ ਕੁਝ ਡਿਫਰੈਂਟ ਚਾਹੀਦਾ। ਸੋ ਇੱਕੀ ਸੌ ਪਚੱਤਰ ਦੇ ਵਿੱਚ ਸੂਟ ਆ ਜਾਊਗਾ ਪੰਜ ਮੀਟਰ। ਲਓ ਜੀ, ਅਗਲਾ ਸੂਟ ਇਹ ਵੀ ਗਲਾਸ ਸਿਲਕ ਦੇ ਵਿੱਚ ਸੂਟ ਹੈਗਾ। ਕਲਰ ਇਹ ਵੀ ਬਹੁਤ ਜ਼ਿਆਦਾ ਸੋਹਣਾ ਹੈ।
ਹੂੰ।
ਕਿਹੜਾ ਕਲਰ ਮਾੜਾ ਜੀ, ਕਿਹਨੂੰ ਮਾੜਾ ਕਹੀਏ, ਕੋਈ ਮਾੜਾ ਕਲਰ ਨਹੀਂ ਹੈਗਾ।
ਹੂੰ।
ਲਓ, ਇਹ ਵੀ ਥੋੜਾ ਜਿਹਾ ਗਾਜਰੀ ਟਾਈਪ ਜਿਹਾ ਹੀ ਆ, ਅਨੀਅਨ ਗਾਜਰੀ ਜਿਹਾ ਪ੍ਰਿੰਟ ਹੈਗਾ ਇਹ।
ਹੂੰ। ਹਾਂ।
ਗਾਜਰੀ ਨਹੀਂ ਕਹਿ ਸਕਦੇ, ਅਨੀਅਨ ਵਾਲੀ ਟੋਨ ਨੂੰ ਜ਼ਿਆਦਾ ਹੈਗਾ ਇਹ। ਅਨੀਅਨ ਕਲਰ ਬਹੁਤ ਪਸੰਦ ਕੀਤੇ ਜਾਂਦੇ ਨੇ ਜੀ ਲੇਡੀਜ਼ ਵੱਲੋਂ, ਇਸ ਤਰ੍ਹਾਂ ਦੇ ਕਲਰ ਬਹੁਤ ਪਸੰਦ ਕੀਤੇ ਜਾਂਦੇ ਨੇ। ਸਿਲਕ ਦੀ ਸਲਵਾਰ ਨਾਲ। ਲਓ, ਸਹੀ ਆ ਰਿਹਾ ਕਲਰ ਵੀ, ਕਲਰ ਜਮਾ ਸਹੀ ਦੇਖ ਰਹੇ ਹੋ। ਠੀਕ ਹੈ, ਮੇਰਾ ਕੈਮਰਾਮੈਨ ਬਹੁਤ ਜ਼ਿਆਦਾ ਐਕਸਪਰਟ ਹੈਗਾ।
ਹੂੰ।
ਲਓ ਜੀ, ਅਗਲਾ ਦੇਖੋ, ਜਿਵੇਂ ਟਾਈ ਐਂਡ ਡਾਈ ਟਾਈਪ ਹੁੰਦਾ, ਇਹਦੇ ਵਿੱਚ ਲਸਟਰ ਹੈ, ਜਿਵੇਂ ਸ਼ਿਮਰ ਨਹੀਂ ਹੁੰਦੀ ਵਿੱਚ, ਇਹਦੇ ਵਿੱਚ ਲਸਟਰ ਹੈ, ਗੋਲਡਨ ਲਸਟਰ ਹੈ। ਲਓ, ਬਹੁਤ ਵਧੀਆ ਸੂਟ ਆ, ਬਹੁਤ ਵਧੀਆ ਸੂਟ ਆ। ਜੇ ਤੁਸੀਂ ਨਾ ਇਹਦੀ ਡਿਜ਼ਾਈਨਿੰਗ ਕਰਾਓਗੇ, ਕਲੀਆਂ ਵਗੈਰਾ ਪਵਾ ਕੇ ਸੂਟ ਦੀ ਸਟਿਚਿੰਗ ਕਰਾਓਗੇ, ਨੈਕ ਡਿਜ਼ਾਈਨਿੰਗ ਕਰੋਗੇ ਔਰ ਬਾਜੂ ਡਿਜ਼ਾਈਨਿੰਗ ਕਰੋਗੇ, ਦੇਖਿਓ ਫਿਰ ਸੂਟ ਬਣਨਾ ਕੋਈ ਦੇਖਦਾ ਹੀ ਰਹਿ ਜਾਊਗਾ ਅਗਲਾ ਵੀ ਇਹ ਸੂਟ ਲਿਆ ਕਿੱਥੋਂ ਆਇਆ ਤੇ ਸਟਿਚ ਕਿੱਥੋਂ ਕਰਵਾਇਆ।
ਹੂੰ।
ਠੀਕ ਹੈ ਜੀ, ਤੇ ਇਹ ਹੈਗੀ ਇਹਦੇ ਨਾਲ ਸਲਵਾਰ ਸਿਲਕ ਦੀ।
ਹੂੰ।
ਸਹੀ ਆ ਰਿਹਾ ਕਲਰ, ਰਾਇਲ ਬਲੂ ਨਹੀਂ ਹੈਗਾ ਇਹ,
ਹੂੰ।
ਪਤਾ ਨਹੀਂ ਕਿਹੜਾ ਬਲੂ ਹੈ, ਤਾਂ ਬਲੂ ਹੀ ਹੈ, ਪਰ ਸੋਹਣਾ ਬਹੁਤ ਲੱਗ ਰਿਹਾ ਇਹਦੇ ਨਾਲ।
ਸਹੀ ਹੈ, ਸਹੀ ਹੈ।
ਅਠਾਰਾਂ ਸੌ ਪਚਾਨਵੇਂ ਦੇ ਵਿੱਚ ਆ ਜਾਊਗਾ ਜੀ ਇਹ ਸੂਟ, ਫ੍ਰੀ ਸ਼ਿਪਿੰਗ ਨਾਲ ਆਊਗਾ। ਲਓ ਜੀ, ਅਗਲਾ ਸੂਟ ਫੇਰ ਦਿਖਾਉਣੀ ਆ। ਇਹ ਵਾਲੇ ਸੂਟ ਉਹ ਨੇ ਜਿਹੜੇ ਬਾਰ-ਬਾਰ ਆਏ ਨੇ। ਇਹ ਹੈਗਾ ਸਾਟਨ ਔਰਗੈਂਜ਼ਾ ਦੇ ਵਿੱਚ ਸੂਟ। ਇਹ ਰਾਇਲ ਬਲੂ ਕਲਰ ਹੈ। ਆ ਲਓ, ਪਿਆਰਾ ਜਿਹਾ ਸੂਟ, ਬਹੁਤ ਸੋਹਣਾ ਜਿਹਾ ਸੂਟ, ਠੀਕ ਹੈ। ਆ ਲਓ, ਇਹ ਸੂਟ ਵੀ ਤੁਹਾਨੂੰ ਮਿਲੂਗਾ ਅਠਾਰਾਂ ਸੌ ਪਚਾਨਵੇਂ ਦੇ ਵਿੱਚ, ਫ੍ਰੀ ਸ਼ਿਪਿੰਗ ਨਾਲ ਆਊਗਾ। ਤੇ ਇਹ ਹੈਗੀ ਇਹਦੀ ਸਲਵਾਰ, ਸਲਵਾਰ ਵੀ ਸਿਲਕ ਦੀ ਰਹੂਗੀ। ਆ ਲਓ, ਠੀਕ ਹੈ, ਮੁੜ ਮੁੜ ਕੇ ਆਉਂਦੇ ਨੇ ਉਹ ਸੂਟ ਨੇ ਇਹ। ਅਗਲਾ ਸੂਟ ਦੇਖੋ, ਇਹ ਵੀ ਸਿਲਕ ਦੇ ਵਿੱਚ ਹੀ ਹੈ। ਇਹਦਾ ਲਸਟਰ ਦੇਖੋ ਤੁਸੀਂ, ਆ ਲਓ, ਬਹੁਤ ਅੱਛਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਪ੍ਰਿੰਟਿੰਗ ਬਹੁਤ ਪਿਆਰੀ ਹੈ, ਠੀਕ ਹੈ। ਗੋਲਡਨ ਆ ਰਿਹਾ ਵਿੱਚ, ਬਹੁਤ ਪਿਆਰਾ ਲੱਗਦਾ।
ਹੂੰ।
ਤੇ ਇਹਦੀ ਇਹ ਵਾਲੀ ਸਲਵਾਰ ਰਹੂਗੀ। ਲਓ ਜੀ, ਇਹਦੀ ਸਲਵਾਰ ਮਸਲੀਨ ਦੇ ਵਿੱਚ ਹੈ ਇਹ ਵਾਲੀ, ਠੀਕ ਹੈ।
ਹੂੰ।
ਅਠਾਰਾਂ ਸੌ ਪਚਾਨਵੇਂ ਦੇ ਵਿੱਚ ਸੂਟ ਆ ਜਾਊਗਾ, ਸੈਲਫ ਪ੍ਰਿੰਟ ਦੀ ਸਲਵਾਰ ਰਹੂਗੀ, ਬਹੁਤ ਸੋਹਣੀ ਕਰੇਪ ਵਰਗੀ ਮਸਲੀਨ ਆਊਗੀ ਜੀ ਤੁਹਾਡੇ ਕੋਲੇ, ਐਵੇਂ ਦੀ ਮਸਲੀਨ ਨਹੀਂ ਹੈਗੀ। ਆ ਲਓ, ਫ੍ਰੀ ਸ਼ਿਪਿੰਗ ਨਾਲ ਬਹੁਤ ਸੋਹਣੇ ਸੂਟ ਹੈ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਇੱਕ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।